ਗਰਮਿ ਜੂਨ 1984 ਤੋਂ ਕਈ ਸਾਲ ਪਹਿਲਾਂ ਹੀ ਸਿੱਖਾਂ ਤੇ ਸ੍ਰੀ ਦਰਬਾਰ ਸਾਹਿਬ 'ਤੇ ਹਮਲੇ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਫੌਜੀ ਯੋਜਨਾ ਲਈ ਦੇਹਰਾਦੂਨ ਵਿਖੇ ਸ੍ਰੀ ਦਰਬਾਰ ਸਾਹਿਬ ਦਾ ਪੂਰਾ ਨਕਲੀ ਮਾਡਲ ਤਿਆਰ ਕੀਤਾ ਗਿਆ ਇੰਦਰਾ ਗਾਂਧੀ ਨੇ ਮਾਨਕ੍ਰੀਟ ਥੈਚਰ ਦੀ ਬ੍ਰਿਟੇਨ ਸਰਕਾਰ ਨੂੰ ਆਪਰੇਸ਼ਨ ਬਲੂ ਸਟਾਰ ਵਿੱਚ ਸਯੋਗ ਮੰਕੀ ਦਿੱਤਾ ਜਿਸ ਕਾਰਨ ਬ੍ਰਿਟੇਨ ਸਰਕਾਰ ਵੱਲੋਂ ਸੈਨਾ ਸਮਗਰੀ ਤੇ ਰਣਨੀਤਿਕ ਸਯੋਗ ਕੀਤਾ ਗਿਆ 1984 ਇੱਕ ਅਜੀਹਾਂ ਸਾਲ ਸੀ ਜਿਸ ਨੂੰ ਸਿੱਖ ਇਤਿਹਾਸ ਵਿੱਚ ਕਦੇ ਵੀ ਬੁਲਾਇਆ ਜਾਂ ਮਾ ਨਹੀਂ ਕੀਤਾ ਜਾਵੇਗਾ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੈ ਕਿ ਕਿਸੇ ਦੇਸ਼ ਦੀ ਫੌਜ ਨੇ ਕਿਸੇ ਪਵਿੱਤਰ ਧਾਰਮਿਕ ਸਥਾਨ 'ਤੇ ਹਮਲਾ ਕੀਤਾ ਇਹ ਹਮਲਾ ਸਿੱਖਾਂ ਦੀਆਂ ਅਨੰਦਪੁਰ ਦੇ ਮਤੀਦੀਆਂ ਬਰਾਬਰਤਾ ਦੇ ਨਾਗਰਿਕ ਅਧਿਕਾਰਾਂ ਦੀਆਂ ਮੰਗਾਂ ਨੂੰ ਖਤਮ ਕਰਨ ਲਈ ਸੀ ਤੇ ਸਿੱਖਾਂ ਦੀ ਭਾਵਨਾ ਤੇ ਸਾਕਮਾਰ ਦੇ ਉਹਨਾਂ ਨੂੰ ਗੁਲਾਮ ਬਣਾਈ ਰੱਖਣ ਲਈ ਸੀ ਆਪਰੇਸ਼ਨ ਬਲੂ ਸਟਾਰ ਮੰ 1984 ਨੂੰ ਅੰਮ੍ਰਿਤਸਰ ਵਿਖੇ ਸ੍ਰੀ ਦਰਬਾਰ ਸਾਹਿਬ ਨੂੰ ਭਾਰਤੀ ਫੌਜ ਵੱਲੋਂ ਘੇਰਾ ਪਾ ਲਿਆ ਗਿਆ ਦੂਜੇ ਪਾਸੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਸੰਤ ਚਰਨੈਲ ਸਿੰਘ ਭਿੰਡਰਾਵਾਲੀ ਤੇ ਉਹਨਾਂ ਦੇ ਸਾਥੀ ਵੀ ਅਕਾਲ ਤਖਤ ਉੱਤੇ ਮੋਰਚਾ ਬੰਦੀ ਦੀ ਤਿਆਰੀ ਕਰ ਚੁੱਕੇ ਸੀ ਉਹਨਾਂ ਲਈ ਇਹ ਧਰਮ ਯੁੱਧ ਇਨਸਾਫ ਦੀ ਤਰੰਭੀ ਰੱਖਿਆ ਲਈ ਜੰਗ ਸੀ ਜੂਨ 1984 ਨੂੰ ਭਾਰਤ ਸਰਕਾਰ ਨੇ ਪੰਜਾਬ ਦੀਆਂ ਸਾਰੀਆਂ ਮੁੱਖ ਸਰਹੱਦੀ ਬਾਰਡਰ ਸੀਲ ਕਰ ਦਿੱਤੀ ਤੇ ਸੱਤ ਫੌਜੀ ਡਿਵੀਜ਼ਨਾਂ ਨੂੰ ਤੈਨਾਤ ਕਰ ਦਿੱਤਾ ਸੀਆਰਪੀਐਫ ਵੀ ਆ ਹੁਣ ਪੂਰੀ ਜ਼ਿੰਮੇਵਾਰੀ ਫੌਜ ਨੇ ਸੰਭਾਲ ਲਈ ਚਰਦ ਅਲਵਾਨ ਉਦਰਾਵਾਰ ਸਾਹਿਬ ਦੇ ਅੰਦਰ ਜਾਣ ਦੀ ਆਗਿਆ ਤਾਂ ਸੀ ਪਰ ਜੋ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਜੂਨ ਦੀ ਗਰਮੀ ਵਿੱਚ ਪਾਣੀ ਬਿਜਲੀ ਤੇ ਮੀਡੀਆ ਬਲੈਕਆਊਟ ਤੇ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਗਈ। 26 ਜੂਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ। ਸ੍ਰੀ ਦਰਬਾਰ ਸਾਹਿਬ ਕੰਪਲੈਕਸ ਵਿੱਚ 10000 ਵਾਦਸ਼ਰਦਾਲੂ ਮੌਜੂਦ ਸੀ ਜਿਨ੍ਹਾਂ ਨੂੰ ਰਾਤ 10 ਵਜੇ ਤੋਂ ਬਾਅਦ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਲੈਫਟੀਨੈਂਟ ਜਨਰਲ ਕੁਲਦੀਪ ਰਾਣ ਨੇ ਜਲਦੀ ਜਿੱਤ ਦੀ ਉਮੀਦ ਕਰਦੇ ਹੋਏ हमले ਲਈ ਫੌਜ ਨੂੰ ਤਿਆਰ ਕੀਤਾ ਚਾਰ ਜੂਨ ਸਵੇਰੇ 4 ਵਜੇ ਹਮਲਾ ਸ਼ੁਰੂ ਰਾਤ ਪੁਰੀਆ ਪੰਗਾ ਪਾਣੀ ਟੈਂਕ ਤੇ ਹੋਰ ਉੱਚੀਆਂ ਨਾਚਾ ਮਾਉਂ ਤੇ ਪਾਰੀ ਕੋਨਾ ਪਾਰੀ ਕੀ ਦਿਖੇ ਗੋਹਾ ਹੰਦੇ ਬਤਾ ਬਕਰ ਇਸੇ ਕਿਸਮ ਦੀ ਚੇਤਾਣ ਮੇਨ ਇਸੇ ਸੀ ਪ੍ਰਿਕਰਮਾ ਵਿੱਚ ਔਰਤਾਂ ਤੇ ਬੱਚੀਆਂ ਦੀਆਂ ਲਾਸ਼ਾਂ ਵੀ ਖੀਆਂ ਗਈਆਂ ਜਿਨ੍ਹਾਂ ਨੂੰ ਭਾਰਤੀ ਸੈਨਿਕਾਂ ਨੇ ਗੋਲੀਆਂ ਮਾਰੀਆਂ ਫੌਜ ਨੇ ਅਕਾਲ ਤੱਕ ਉੱਤੇ ਵੀ ਪਾਰੀ ਹਮਲਾ ਕੀਤਾ ਬੰਦੇਈ ਵਾਰ ਵੀ ਕੋਸ਼ਿਸ਼ਾਂ ਦੇ ਬਾਬੂਦ ਅੰਡਰਟੈਕਲ ਹੋਣਾ ਉਤਾਰ ਰਿਹਾ ਕਾਫੀ ਨੁਕਸਾਨ ਤੋਂ ਬਾਅਦ ਫੌਜ ਨੇ ਹਮਲਾ ਕਰਨ ਲਈ ਟੈਂਕ ਭੇਜੀ ਪੋਚੀ ਜੁਲੂ ਲੱਤ ਪਾ ਕੇ 40 ਤੋਂ 50 ਸਿਕਨਿ ਆ ਕੇ ਸਟਾਰਟ ਕਰ ਲੜਾਈ ਜਾਰੀ ਰੱਖੀ ਜੋਨ 6 ਤੱਕ ਫੌਜ ਨੇ ਅਕਾਲ ਤਖਤ ਵਿੱਚੋਂ 7 ਚਰਨ ਸਿੰਘ ਪਿੰਡਾਂ ਵਾਲੇ ਜਨਰਲ ਸੁਪੀਖ ਸਿੰਘ ਤੇ ਭਾਈ ਅਮਰੀਕ ਸਿੰਘ ਦੀਆਂ ਸ਼ਹੀਦੀਸ ਰੂਪ ਦੇ ਸਸਕਾਰ ਕੀਤੇ ਗਏ ਸਿੱਖ ਰੈਫਰੈਂਸ ਲਾਇਬ੍ਰੇਰੀ ਨੂੰ ਅਗਲਾ ਦਿੱਤੀ ਗਈ ਦੇ ਇਤਿਹਾਸਕ ਖਜ਼ਾਨੇ ਲੁੱਟੇ ਗਏ ਰਾਮਗੜੀਆ ਬੰਗਾ ਵਿੱਚ ਆਖਰੀ ਟਕਰਾਅ ਸਿੰਘਾਂ ਵੱਲੋਂ 10 ਜੂਨ ਤੱਕ ਚੱਲਦਾ ਰਿਹਾ ਅਮਲੀ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਆਪਣੇ ਪਿਆਰਿਆਂ ਦੀ ਪਛਾਣ ਉਹਨਾਂ ਦੀ ਖੂਨ ਨਾਲ ਭਰੀਆਂ ਕੱਪੜੀਆਂ ਤੋਂ ਕਰਨੀ ਪਈ। ਸਿੱਖਿਆ ਰੱਖ ਲਿਓ। ਇਸ ਹਰਮੰਦਰ ਸਾਹਿਬ ਦੀ ਬਾਬਤ ਚਾਹੇ ਕੋਈ ਦੀਦੀ ਹੈ, ਚਾਹੇ ਕੋਈ ਬੱਚਾ ਹੈ, ਚਾਹੇ ਗੁਰੂ ਦਾ ਕੋਈ ਸਿੰਘ ਹੈ। ਕੋਤਰਾ-ਕੋਤਰਾ ਹੋ ਜਾਵੇਗਾ ਪਰ ਹਰਮੰਦਰ ਸਾਹਿਬ ਦੀ ਬਿਆਦਰੀ ਨੂੰ ਕਦੇ ਬਰਦਾਸ਼ਤ ਨਹੀਂ ਕਰੇਗਾ।